ਕਿਸਾਨਾਂ ਅਤੇ CM ਭਗਵੰਤ ਮਾਨ ਦੇ ਵਿਚਾਲੇ ਮੀਟਿੰਗ ਹੋ ਗਈ ਹੈ। ਇਹ ਮੀਟਿੰਗ ਹੋਈ ਹੈ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੰਡੀਆਂ ਦੀ ਅਗਵਾਈ ਦੇ ਵਿੱਚ। CM ਭਗਵੰਤ ਮਾਨ ਦੇ ਨਾਲ ਇਹ ਮੀਟਿੰਗ ਕੀਤੀ ਜਾਂਦੀ ਹੈ। ਇਸ ਦੇ ਵਿੱਚ 4 ਤੋਂ 5 ਕਿਸਾਨ ਆਗੂ ਜਿਹੜੇ ਸ਼ਾਮਿਲ ਹੁੰਦੇ ਨੇ, ਨਾਲ ਖੇਤੀਬਾੜੀ ਅਧਿਕਾਰੀ ਵੀ ਸ਼ਾਮਿਲ ਹੁੰਦੇ ਨੇ। ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੰਡੀਆਂ ਵੀ ਉੱਥੇ ਮੌਜੂਦ ਹੁੰਦੇ ਨੇ ਔਰ CM ਭਗਵੰਤ ਮਾਨ ਦੇ ਨਾਲ ਗੱਲਬਾਤ ਕੀਤੀ ਜਾਂਦੀ ਹੈ। ਇਸ ਗੱਲਬਾਤ ਦੇ ਵਿੱਚ ਕਿਸਾਨਾਂ ਨੂੰ ਵੱਡੇ ਤੋਹਫੇ CM ਭਗਵੰਤ ਮਾਨ ਵੱਲੋਂ ਦਿੱਤੇ ਗਏ ਨੇ। ਖੁੱਲੇ ਗੱਫੇ ਕਿਸਾਨਾਂ ਦੇ ਵਾਸਤੇ CM ਭਗਵੰਤ ਮਾਨ ਨੇ ਦਿੱਤੇ ਨੇ। ਸਾਫ਼ ਤੌਰ ਦੇ ਉੱਤੇ ਕਿਸਾਨਾਂ ਦੀਆਂ ਮੰਗਾਂ ਨੂੰ ਮੁੱਖ ਰੱਖਦੇ ਹੋਏ ਇੱਕ ਸਬ ਕਮੇਟੀ ਬਣਾ ਦਿੱਤੀ ਗਈ ਹੈ, ਵਿਸ਼ੇਸ਼ ਟੀਮ ਬਣਾਈ ਗਈ ਹੈ। ਇੱਕ ਸਬ ਕਮੇਟੀ ਹੈ ਜਿਹੜੀ ਖਾਸ ਕਰਕੇ ਕਿਸਾਨਾਂ ਦੇ ਮੁੱਦਿਆਂ ਦੇ ਉੱਤੇ ਹੀ ਗੌਰ ਕਰੇਗੀ ਔਰ ਉਹਨਾਂ ਨੂੰ ਸੁਲਝਾਉਣ ਲਈ ਕੰਮ ਕਰੇਗੀ। ਇਸ ਕਮੇਟੀ ਦੇ ਮੁਖੀ ਜਿਹੜੇ ਨੇ ਉਹ ਖੇਤੀਬਾੜੀ ਮੰਤਰੀ ਗੁਰਮੀਤ ਸਿੰਘ ਖੁੰਡੀਆਂ ਹੋਣਗੇ ਔਰ ਇਸ ਦੇ ਵਿੱਚ ਖੇਤੀਬਾੜੀ ਮਾਹਰ ਵੀ ਸ਼ਾਮਿਲ ਹੋਣਗੇ ਔਰ ਨਾਲ ਦੀ ਨਾਲ ਖੇਤੀਬਾੜੀ ਅਧਿਕਾਰੀ ਅਤੇ ਕਿਸਾਨ ਆਪ ਵੀ ਸ਼ਾਮਿਲ ਹੋਣਗੇ, ਜਿਹੜੇ ਕਿਸਾਨਾਂ ਦੇ ਪ੍ਰਮੁੱਖ ਆਗੂ ਹੈਗੇ ਨੇ। ਯਾਨੀ ਕਿ ਇਸ ਕਮੇਟੀ ਦੇ ਵਿੱਚ ਉਹ ਸਾਰੇ ਲੋਕ ਨੇ ਜਿਹੜੇ ਲੋਕ ਖੇਤੀ ਨੂੰ ਉਭਾਰ ਸਕਦੇ ਨੇ, ਹੋਰ ਸਹੀ ਕਰ ਸਕਦੇ ਨੇ ਅਤੇ ਖੇਤੀ ਦੇ ਮਸਲਿਆਂ ਨੂੰ ਖਤਮ ਕਰ ਸਕਦੇ ਨੇ। ਉਹ ਸਾਰੇ ਲੋਕ ਇਸ ਕਮੇਟੀ ਦੇ ਵਿੱਚ ਸ਼ਾਮਿਲ ਹੋਣਗੇ। ਇਸ ਕਮੇਟੀ ਦੀ ਅਗਵਾਈ ਗੁਰਮੀਤ ਸਿੰਘ ਖੁੰਡੀਆਂ ਖੇਤੀਬਾੜੀ ਮੰਤਰੀ ਕਰਨਗੇ। ਇਸ ਸਬ ਕਮੇਟੀ ਦਾ ਕੰਮ ਹੋਵੇਗਾ ਕਿਸਾਨਾਂ ਨੂੰ ਆਉਣ ਵਾਲੀਆਂ ਸਾਰੇ ਪਰੇਸ਼ਾਨੀਆਂ ਦਾ ਹੱਲ ਕਰਨਾ। ਪਰ ਇਸ ਦੇ ਨਾਲ ਨਾਲ ਕਿਸਾਨਾਂ ਦੀਆਂ ਹੋਰ ਪਰੇਸ਼ਾਨੀਆਂ ਵੀ ਸੀ ਜਿਹੜੀਆਂ ਖੇਤੀਬਾੜੀ ਤੋਂ ਅਲੱਗਾ ਨੇ, ਜਿਵੇਂ ਕਿ ਜਦੋਂ ਕਿ ਕਾਲੇ ਕਾਨੂੰਨਾਂ ਨੂੰ ਰੱਦ ਕਰਾਉਣ ਦੇ ਵਾਸਤੇ ਦਿੱਲੀ ਮੋਰਚੇ ਲਾਏ ਗਏ ਸੀ ਤੇ ਉੱਥੇ ਸ਼ਹੀਦ ਹੋਏ ਕਿਸਾਨਾਂ ਦੇ ਪਰਿਵਾਰਾਂ ਨੂੰ ਮੁਆਵਜ਼ਾ ਤੇ ਨਾਲ ਦੀ ਨਾਲ ਉਹਨਾਂ ਦੇ ਪਰਿਵਾਰਾਂ ਨੂੰ ਨੌਕਰੀਆਂ ਦੇਣ ਦੀ ਗੱਲ ਜਿਹੜੀ ਹੈ, ਜਿਸ ਉੱਤੇ ਵਾਅਦੇ ਹੋਏ ਸੀਗੇ, ਉਸ ਨੂੰ ਲੈ ਕੇ CM ਅੱਗੇ ਤਜਵੀਜ਼ ਕੀਤੀ ਗਈ ਹੈ ਔਰ CM ਭਗਵੰਤ ਮਾਨ ਨੇ ਸਾਫ਼ ਤੌਰ ਤੇ ਕਹਿ ਦਿੱਤਾ ਹੈ ਕਿ ਉਹ ਸਭ ਕੁਝ ਜਲਦ ਤੋਂ ਜਲਦ ਕੀਤਾ ਜਾਵੇਗਾ, ਜਲਦ ਤੋਂ ਜਲਦ ਫੌਰੀ ਤੌਰ ਦੇ ਉੱਤੇ ਉਸ ਉੱਤੇ ਐਕਸ਼ਨ ਕੀਤਾ ਜਾਵੇਗਾ। ਐਨਾ ਹੀ ਨਹੀਂ, ਸਗੋਂ ਜਿਹੜੇ ਕਿਸਾਨਾਂ ਦੇ ਉੱਤੇ ਗਲਤ ਪਰਚੇ ਪਾਏ ਗਏ ਨੇ, ਜਾਣਬੁੱਝ ਕੇ ਪਰਚੇ ਪਾਏ ਗਏ ਨੇ, ਉਹਨਾਂ ਕਿਸਾਨਾਂ ਦੇ ਉੱਤੋਂ ਪਰਚੇ ਲਾਹੁਣ ਦਾ ਕੰਮ ਵੀ ਜਿਹੜਾ ਸਰਕਾਰ ਵੱਲੋਂ ਕੀਤਾ ਜਾਵੇਗਾ। ਇਹ ਵੀ ਕਿਤੇ ਨਾ ਕਿਤੇ ਗੱਲ ਸਾਹਮਣੇ ਆ ਰਹੀ ਹੈ। ਉਹਨਾਂ ਪਰਚਿਆਂ ਤੋਂ ਨਿਪਟਾਰਾ ਜਿਹੜਾ ਕਿਸਾਨਾਂ ਨੂੰ ਦਿਵਾਉਣ ਦਾ ਕੰਮ ਵੀ ਸਰਕਾਰ ਵੱਲੋਂ ਕੀਤਾ ਜਾਵੇਗਾ। ਪਰ ਇਸ ਪੂਰੇ ਮਾਮਲੇ ਨੂੰ ਲੈ ਕੇ ਇੱਕ ਸਬ ਕਮੇਟੀ ਦਾ ਗਠਨ ਹੋਣਾ ਬਹੁਤ ਜ਼ਰੂਰੀ ਸੀ। ਕਿਸਾਨ ਵੀ ਇਸ ਗੱਲ ਦੇ ਨਾਲ ਸਹਿਮਤੀ ਪ੍ਰਗਟ ਕਰ ਰਹੇ ਨੇ ਕਿ ਸਬ ਕਮੇਟੀ ਦਾ ਹੋਣਾ ਬਹੁਤ ਜ਼ਰੂਰੀ ਸੀ। ਇਸ ਸਬ ਕਮੇਟੀ ਦੇ ਅਧੀਨ ਕਿਸਾਨਾਂ ਦੇ ਨਾਲ ਮੀਟਿੰਗਸ ਤਾਂ ਆਏ ਦਿਨ ਹੁੰਦੀਆਂ ਰਹਿਣਗੀਆਂ, ਪਰ ਇਹਦੇ ਚੱਲਦੇ CM ਭਗਵੰਤ ਮਾਨ ਦੇ ਨਾਲ ਵੀ ਮੀਟਿੰਗਸ ਫਿਕਸ ਕੀਤੀਆਂ ਜਾ ਸਕਣਗੀਆਂ। ਆਰਾਮ ਦੇ ਨਾਲ ਕਿਸਾਨ ਆਗੂ ਆਪਣੀ ਪਰੇਸ਼ਾਨੀਆਂ CM ਦੇ ਅੱਗੇ ਆਰਾਮ ਨਾਲ ਰੱਖ ਸਕਣਗੇ। ਖੈਰ, ਇਸ ਮਾਮਲੇ ਨੂੰ ਲੈ ਕੇ ਗੁਰਮੀਤ ਸਿੰਘ ਖੁੰਡੀਆਂ ਜਿਹੜੇ ਖੇਤੀਬਾੜੀ ਮੰਤਰੀ ਨੇ, ਉਹਨਾਂ ਨੇ ਕੁਝ ਗੱਲਾਂ ਸਾਂਝੀਆਂ ਕੀਤੀਆਂ ਨੇ। ਇਸ ਮੀਟਿੰਗ ਦੇ ਵਿੱਚ ਕੀ ਕੁਝ ਫੈਸਲੇ ਲਏ ਗਏ ਨੇ, ਉਹਦੇ ਬਾਰੇ ਉਹਨਾਂ ਨੇ ਵਿਚਾਰ ਸਾਂਝੇ ਕੀਤੇ ਨੇ। ਆਓ ਸੁਣਦੇ ਹਾਂ ਗੁਰਮੀਤ ਸਿੰਘ ਖੁੰਡੀਆਂ ਖੇਤੀਬਾੜੀ ਮੰਤਰੀ ਆਖਰ ਕੀ ਕਹਿੰਦੇ ਨੇ।
ਸਭ ਤੋਂ ਪਹਿਲਾਂ ਸਾਰੇ ਹੀ ਚੰਡੀਗੜ੍ਹ ਪ੍ਰੈਸ ਦਾ ਬਹੁਤ-ਬਹੁਤ ਧੰਨਵਾਦ। ਅੱਜ ਜਿਹੜਾ ਕਿਸਾਨ ਜਥੇਬੰਦੀਆਂ ਨਾਲ ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਦੀ ਅਗਵਾਈ 'ਚ ਕੋਈ 2 ਘੰਟੇ ਦੇ ਕਰੀਬ ਮੀਟਿੰਗ ਚੱਲੀ, ਬਹੁਤ ਸਾਰੀਆਂ ਗੱਲਾਂ ਤੇ ਜਥੇਬੰਦੀਆਂ ਨਾਲ ਸਹਿਮਤੀ ਹੋਈ, ਇੱਕ ਦੂਸਰੇ ਨਾਲ ਰਲ ਮਿਲ ਕੇ। ਸਭ ਤੋਂ ਪਹਿਲਾਂ ਜਿਵੇਂ ਧਾਲੀਵਾਲ ਸਾਹਿਬ ਹੋਰਾਂ ਨੇ ਦੱਸਿਆ ਕਿ ਸਾਡਾ ਵੱਡਾ ਗੰਭੀਰ ਮੁੱਦਾ ਪੰਜਾਬ ਦਾ ਜਿਹੜਾ ਰਲ ਮਿਲ ਕੇ ਹੈ ਹਰ ਇੱਕ ਪੰਜਾਬੀ ਦੇ ਲਈ, ਕਿ ਸਾਡਾ ਪਾਣੀਆਂ ਦਾ, ਜਿਵੇਂ ਇਹਨਾਂ ਨੇ ਕਿਹਾ ਸੀ ਸਰਕਾਰ ਵੱਲੋਂ ਮਾਨ ਸਾਹਿਬ 28 ਤਰੀਕ ਨੂੰ ਮੀਟਿੰਗ ਹੈ ਕਾਨੂੰਨੀ ਤੌਰ ਤੇ, ਔਰ ਜੇ ਸੰਘਰਸ਼ ਦੀ ਲੋੜ ਆ ਉਹਦੇ ਨਾਲ ਸਾਡੀਆਂ ਜਥੇਬੰਦੀਆਂ ਤੇ ਅਸੀਂ ਸਾਰੇ ਪੰਜਾਬ ਵਾਸੀ, ਅਸੀਂ ਕਿਉਂਕਿ ਸਾਡੇ ਕੋਲੇ ਪੰਜਾਬ ਦੀ ਲੋੜ ਪੂਰੀ ਕਰਨ ਜੋਗਾ ਵੀ ਪਾਣੀ ਨਹੀਂ, ਉਸ ਲਈ ਇਕੱਠੇ ਹੋ ਕੇ ਲੜਾਂਗੇ। ਦੂਸਰਾ, ਜਿਵੇਂ ਜਿਹੜੇ ਸਾਡੇ ਉਸ ਸੰਘਰਸ਼ ਦੇ ਵਿੱਚ ਕਿਸਾਨ ਪਰਿਵਾਰਾਂ ਦੇ ਕਈ ਜਿਹੜੇ ਉੱਥੇ ਕਿਸਾਨ ਸ਼ਹੀਦੀ ਦੇ ਗਏ ਸਨ, ਉਹਨਾਂ ਦੇ ਬਹੁਤ ਸਾਰੇ ਲੋਕਾਂ ਨੂੰ ਉਹਨਾਂ ਦਾ ਜਿਵੇਂ ਕਿ 326 27 ਲੋਕਾਂ ਨੂੰ ਉਹਨਾਂ ਦੇ ਪਰਿਵਾਰਾਂ ਨੂੰ ਨੌਕਰੀਆਂ ਵੀ ਮਿਲ ਗਈਆਂ, ਕੋਈ ਮੁਆਵਜ਼ਾ ਵੀ ਜਿਹੜਾ 5 ਲੱਖ ਰੁਪਈਆ ਕਿਹਾ ਗਿਆ ਸੀ ਉਹ ਮਿਲਿਆ। ਮੇਰਾ ਖਿਆਲ ਅੱਜ ਕੀ ਗੱਲ ਆਈ ਸੀ ਕਿ 40 ਕੁ ਪਰਿਵਾਰਾਂ ਨੂੰ ਮੁਆਵਜ਼ਾ ਨਹੀਂ ਮਿਲਿਆ ਤੇ ਕੋਈ 200 ਤੇ ਕੁਝ ਲੋਕਾਂ ਨੂੰ ਉਹਨਾਂ ਦੀਆਂ ਨੌਕਰੀਆਂ ਵਗੈਰਾ ਦਾ ਉਹ ਸਭ ਕੁਝ ਤਕਰੀਬਨ ਲਈ ਤਿਆਰ ਹੈ। 31 ਮਾਰਚ ਤੱਕ ਉਹ ਅਸੀਂ ਸਾਰਾ ਪੂਰਾ ਕਰਵਾ ਕੇ ਅਸੀਂ ਉਹਨਾਂ ਸਾਰੇ ਭਰਾਵਾਂ, ਉਹਨਾਂ ਪਰਿਵਾਰਾਂ ਦੇ ਨਾਲ ਆ, ਸਾਡੀ ਉਹਨਾਂ ਨਾਲ ਹਮਦਰਦੀ ਆ, ਉਹਨਾਂ ਨੂੰ ਮਿਲਣਾ ਚਾਹੀਦਾ। ਤੀਸਰਾ, ਇੱਕ ਸਰਹੰਦ ਫੀਡਰ 'ਤੇ ਜਿਹੜੇ ਪੰਜਾਬ ਦਾ ਟੇਲ ਐਂਡ ਏਰੀਆ ਆ ਜਾਂਦਾ, ਉਹਦੇ 'ਤੇ ਪਾਣੀ ਦੀ ਲੋੜ ਪੂਰੀ ਕਰਨ ਲਈ ਇੱਕ ਲਿਫਟ ਪੰਪ ਲਾਏ ਗਏ, ਉਹ ਬਿਜਲੀ ਦੀਆਂ ਮੋਟਰਾਂ 'ਤੇ ਚੱਲਦੇ ਆ। ਉਹਨਾਂ ਦਾ ਜਿਹੜਾ ਸਰਦਾਰ 242 ਨੇ, ਸਰਦਾਰ ਭਗਵੰਤ ਸਿੰਘ ਮਾਨ ਹੋਰਾਂ ਨੇ ਕਿਹਾ ਕਿ 1 ਜਨਵਰੀ ਤੋਂ ਉਹਨਾਂ ਦਾ ਕੋਈ ਅਸੀਂ ਜਿਹੜਾ ਕਿ ਜਿਸ ਤਰ੍ਹਾਂ ਦੂਸਰੇ ਬਿਜਲੀ ਅਸੀਂ ਸਬਸਿਡੀ ਦਿੰਦੇ ਹਾਂ, ਉਹਨਾਂ ਨੂੰ ਵੀ ਸਬਸਿਡੀ ਦਿੱਤੀ ਜਾਊਗੀ, ਉਹਨਾਂ ਦੇ ਬਿੱਲ ਵੀ ਮਾਫ ਕਰ ਦਿੱਤੇ ਜਾਣਗੇ।
242 42।
ਬਹੁਤ ਵੱਡਾ ਰੇੜਕਾ ਜਿਹੜਾ ਸਾਡੇ ਪਰਿਵਾਰਾਂ ਵਿੱਚ ਹੈ ਕਿ ਇੱਕ ਬੰਦਾ ਰੋਕ ਕੇ ਬਹਿ ਜਾਂਦਾ ਹੈ ਸਾਡੀ ਜਿਹੜੀ ਤਕਸੀਮ ਦੀ ਗੱਲ ਨੂੰ, ਜੇ ਉਹ ਪਰਿਵਾਰ ਕੋਈ ਵਿਵਾਦ ਨਾ ਹੋਵੇ ਤਾਂ ਉਹਦੇ ਵਿੱਚ ਜਿਹੜਾ ਜਿਵੇਂ ਮੰਤਰੀ ਸਾਹਿਬ ਕਹਿ ਕੇ ਗਏ ਆ, ਵੱਡਾ ਫੈਸਲਾ ਹੋਇਆ। ਮੁਆਵਜ਼ੇ ਦਾ ਵੀ ਜਿਹੜਾ ਰਹਿ ਗਿਆ ਸੀ ਉਹਦੇ ਤੇ ਲਈ 31 ਮਾਰਚ ਤੱਕ ਦਾ ਅਸੀਂ ਫਿਰ ਵੀ ਇੱਕ ਜਿਹੜੀ ਕਮੇਟੀ ਬਣਾਈ ਹੈ, ਜਿਵੇਂ ਇਹਨਾਂ ਨੇ ਕਿਹਾ, ਉਹਦੇ 'ਚ ਸਰਕਾਰ ਵੱਲੋਂ ਮੈਂ ਖੇਤੀਬਾੜੀ ਮੰਤਰੀ ਹੋਣ ਦੇ ਨਾਤੇ ਨਾਲ ਹੀ ਸਾਡੇ ਸਾਈਮ ਅਗਰਵਾਲ ਜੀ ਜਿਹੜੇ ਪ੍ਰਿੰਸੀਪਲ ਸੈਕਟਰੀ ਐਗਰੀਕਲਚਰ ਨੇ, ਜਾਂ ਦੂਸਰੇ ਜਸਕਰਨ ਸਿੰਘ ਜੀ IPS ਹੈ ਜਿਹੜੇ ਹਮੇਸ਼ਾ ਇਹਨਾਂ ਕਿਸਾਨ ਜਥੇਬੰਦੀਆਂ ਨਾਲ ਤਾਲਮੇਲ ਕਰਾਉਂਦੇ ਰਹਿੰਦੇ ਆ ਸਰਕਾਰ ਦਾ, ਉਹ ਵਿੱਚ ਮੈਂਬਰ ਨੇ। 5 ਸਾਡੇ ਕਿਸਾਨ ਭਰਾ ਹੋਣਗੇ। ਇਸ ਲਈ ਉਹ ਜੇ ਕੋਈ ਮਾਮਲਾ ਜਿਹੜਾ ਉਹਨੂੰ ਅਸੀਂ ਪਹਿਲਾਂ ਆਬੀਦੀ ਤੈਅ ਕਰਕੇ ਫਿਰ ਮੁੱਖ ਮੰਤਰੀ ਸਾਹਿਬ ਜਾਂ ਕਿਸੇ ਸੰਬੰਧਿਤ ਮੰਤਰੀ ਨਾਲ ਲੋੜ ਪਿਆ ਕਰੂਗੀ, ਉਹਦੇ ਵਿੱਚ ਅਸੀਂ ਰਲ ਮਿਲ ਕੇ ਉਹ ਮਸਲਾ ਹੱਲ ਕਰਵਾਇਆ ਕਰਾਂਗੇ। ਹੋਰ ਜੋ ਇੱਕ ਜਿਹੜੀ ਬਹੁਤ ਵੱਡਾ ਰੌਲਾ ਪੈਂਦਾ ਰਿਹਾ, ਖੈਰ ਮੈਂ ਤਾਂ ਖੇਤੀਬਾੜੀ ਮੰਤਰੀ ਹੋਣ ਦੇ ਨਾਤੇ ਜਿਹੜੀ ਪ੍ਰਾਈਵੇਟ ਕੋਈ ਬੰਦਾ ਧੱਕੇ ਨਾਲ ਦਿੰਦਾ ਤੇ ਮੈਂ ਆਪਣੇ ਮਹਿਕਮੇ ਨੂੰ ਹਦਾਇਤ ਕੀਤੀ ਸੀ, ਉਹ ਚਾਹੇ ਉਹਦਾ ਲਾਇਸੈਂਸ ਕੈਂਸਲ ਕਰੋ, ਕੁਛ ਕਰੋ, ਇਹੋ ਜਿਹੀ ਗੱਲ ਨਹੀਂ ਹੋਣੀ।
ਨੈਨੋ ਖਾਦ, ਨੈਨੋ ਖਾਦ।
ਪਰ ਉਹ ਸੁਸਾਇਟੀਆਂ ਸੂਟੀਆਂ ਵਿੱਚ ਵੀ ਜਾਂਦੀ ਰਹੀ ਸੀ। ਉਹ ਅੱਜ ਇਹ ਫੈਸਲਾ ਹੋਇਆ ਵੀ ਜਿਹਦੀ ਇੱਛਾ ਨਹੀਂ ਉਹਨੂੰ ਧੱਕੇ ਨਾਲ ਕੋਈ ਵੀ ਏਜੰਸੀ, ਕੋਈ ਵੀ ਦੁਕਾਨ, ਕੋਈ ਵੀ ਸੁਸਾਇਟੀ ਨਹੀਂ ਦੇਊਗੀ ਔਰ ਉਹ ਕਿਸਾਨ ਆਪਦੀ ਮਰਜ਼ੀ ਨਾਲ ਖਰੀਦ ਸਕਦਾ।
ਜੰਗਲੀ ਜੰਗਲੀ ਜਾਨਵਰ।
ਹੋਰ ਇੱਕ ਜਿਹੜਾ ਬਹੁਤ ਲੰਮੇ ਸਮੇਂ ਤੋਂ ਸੀ ਵੀ ਜੰਗਲੀ ਸੂਰ ਔਰ ਜੰਗਲੀ ਜਾਨਵਰ ਜਿਹੜੇ ਕਿਸਾਨ ਭਰਾਵਾਂ ਦੀਆਂ ਫਸਲਾਂ ਖਰਾਬ ਕਰ ਜਾਂਦੇ ਸੀ, ਉਹਨਾਂ ਦੇ ਲਈ ਇੱਕ ਪਰਮਿਟ ਇਸ਼ੂ ਕਰ ਦਈਏ ਕਿ ਉਹ ਸ਼ਿਕਾਰ ਕਰ ਸਕਣ ਤੇ ਉਹਨਾਂ ਫਸਲਾਂ ਦੇ ਮਾਰਨ ਤੋਂ ਉਹਨਾਂ ਤੋਂ ਬਚਾਇਆ ਜਾਵੇ।
Subscribe to One India channel and never miss an update.